ਸਾਰੀ ਮਾਨਵਤਾ ਨੂੰ ਪਿਆਰ ਕਰਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡਾ ਲਾਈਵ ਹੋਣ ਦਾ ਜਿਹੜਾ ਮੇਨ ਵਿਸ਼ਾ, ਜੋ ਸਬਜੈਕਟ ਆ, ਉਹ ਆ ਬੱਚਿਆਂ ਦੀ ਦੇਖ ਰੇਖ, ਬੱਚਿਆਂ ਦਾ ਭਵਿੱਖ, ਬੱਚਿਆਂ ਦੇ ਅੰਦਰ ਪੜ੍ਹਾਈ ਪ੍ਰਤੀ ਰੁਚੀ, ਖੇਡਾਂ ਪ੍ਰਤੀ ਰੁਚੀ, ਸੱਭਿਆਚਾਰ ਪ੍ਰਤੀ ਰੁਚੀ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਇੱਕ ਬੱਚਾ ਕੱਲ੍ਹ ਦਾ ਜਵਾਨ ਹੈ ਔਰ ਇੱਕ ਜਵਾਨ ਇੱਕ ਦੇਸ਼ ਲਈ ਤਰੱਕੀ ਦਾ ਇੱਕ ਬਹੁਤ ਵੱਡਾ, ਇੱਕ ਐਸੀ ਸ਼ਕਤੀ ਬਣ ਕੇ ਉੱਭਰਦਾ ਹੈ। ਨੌਜਵਾਨ ਹਰ ਦੇਸ਼ ਨੂੰ, ਹਰ ਸਟੇਟ ਨੂੰ, ਹਰ ਜਗ੍ਹਾ ਇੱਕ ਐਸੀ ਆਪਣੀ ਜਵਾਨੀ ਦੀ ਸ਼ਕਤੀ ਨਾਲ ਸਮਾਜ ਦੇ ਵਿੱਚ ਤਰੱਕੀ ਨੂੰ ਲੈ ਕੇ ਆਉਂਦੇ ਨੇ। ਕਿਸੇ ਵੀ ਦੇਸ਼ ਦੀ ਤਰੱਕੀ ਅਗਰ ਰਾਤ ਦਿਨ ਮਿਹਨਤ ਕੀਤੀ ਹੈ ਤਾਂ ਨੌਜਵਾਨਾਂ ਨੇ ਕੀਤੀ ਹੈ। ਨੌਜਵਾਨੀ ਉਹੀ ਸਫਲ ਹੋਵੇਗੀ ਜਿਸ ਦਾ ਬਚਪਨ ਵਧੀਆ। ਅੱਜ ਜੋ ਸਮਾਂ ਚੱਲ ਰਿਹਾ ਹੈ, ਇਹ ਸੋਸ਼ਲ ਮੀਡੀਆ ਦਾ ਸਮਾਂ ਹੈ। ਇੱਕ 2 ਸਾਲ ਦਾ ਬੱਚਾ, ਸਾਲ 1.5 ਸਾਲ ਦਾ ਬੱਚਾ ਵੀ ਮੋਬਾਈਲ ਪ੍ਰਤੀ ਆਪਣੀ ਰੁਚੀ ਪ੍ਰਗਟ ਕਰਦਾ ਹੈ। ਕੋਈ ਵੀ ਚੀਜ਼ ਹੈ, ਉਸ ਦਾ ਲਾਭ ਹੈ, ਉਸ ਦਾ ਹਾਨੀ ਹੈ। ਜ਼ਿਆਦਾ ਖਾਣਾ ਖਾਈਏ, ਭੁੱਖ ਤੋਂ ਜ਼ਿਆਦਾ ਖਾਈਏ, ਉਹ ਵੀ ਸਰੀਰ ਨੂੰ ਨੁਕਸਾਨ ਪਹੁੰਚਾਉਂਦਾ ਹੈ। ਇਸੇ ਤਰ੍ਹਾਂ ਜ਼ਿਆਦਾ ਨੈਟਵਰਕਿੰਗ, ਜ਼ਿਆਦਾ ਮੋਬਾਈਲ ਦੇ ਉੱਤੇ ਨਿਗਾਹ ਲਾ ਕੇ ਦੇਖੀ ਜਾਣਾ, ਉਹ ਵੀ ਅੱਖਾਂ 'ਤੇ ਅਸਰ ਕਰਦਾ ਹੈ। ਤੋ ਮੇਰਾ ਜੋ ਵਿਸ਼ਾ ਹੈ ਅੱਜ ਦਾ, ਆਪਣੇ ਬੱਚਿਆਂ ਦੀ ਪਾਲਣ ਪੋਸ਼ਣ, ਬੱਚਿਆਂ ਦੀ ਖੁਰਾਕ ਔਰ ਬੱਚਿਆਂ ਨੂੰ ਕਿਸ ਤਰ੍ਹਾਂ ਸੁਰੱਖਿਅਤ ਰੱਖੀਏ। ਜਿਵੇਂ ਕਿ ਆਪ ਜਾਣਦੇ ਹੀ ਹੋ, ਹੁਸ਼ਿਆਰਪੁਰ ਦੇ ਵਿੱਚ ਇੱਕ ਛੋਟੇ ਜਿਹੇ ਬੱਚੇ ਨੂੰ ਇੱਕ ਪ੍ਰਵਾਸੀ ਵੱਲੋਂ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ।
ਕਿਸੇ ਹੱਦ ਤੱਕ ਉਸ ਵਿੱਚ ਵੱਡਿਆਂ ਦੀ ਵੀ ਕਿਤੇ ਨਾ ਕਿਤੇ ਕੋਈ ਲਾਪਰਵਾਹੀ ਬਣਦੀ ਹੈ। ਦੇਖੋ, 2 ਸਾਲ ਦਾ ਬੱਚਾ, 5 ਸਾਲ ਦਾ ਬੱਚਾ ਲਾ ਲਓ, ਜਿਸ ਨੂੰ ਅਸੀਂ ਬੱਚੇ ਦਾ ਹੀ ਰੂਪ ਦਿੰਦੇ ਹਾਂ, ਉਸ ਨੂੰ ਕਿਸੇ ਵੇਲੇ ਵੀ ਕਿਸੇ ਵੀ ਚੀਜ਼ ਤੋਂ ਖਤਰਾ ਹੈ। ਜੇ ਉਹ ਇਕੱਲਾ ਹੀ ਘਰੋਂ ਬਾਹਰ ਨਿਕਲ ਜਾਂਦਾ ਹੈ, ਗਲੀਆਂ 'ਚ ਕਈ ਤਰ੍ਹਾਂ ਦੇ ਜਾਨਵਰਾਂ ਦਾ ਖਤਰਾ। ਜਿਹੜੇ ਮਾਨਸਿਕ ਤੌਰ 'ਤੇ ਪਰੇਸ਼ਾਨ ਨੇ, ਬੱਚਿਆਂ ਪ੍ਰਤੀ ਪਿਆਰ ਨਹੀਂ ਰੱਖਦੇ, ਉਹਨਾਂ ਇਨਸਾਨਾਂ ਤੋਂ ਤੇ ਖਤਰਾ ਹੈ ਹੀ। ਤੋ ਬੱਚਿਆਂ ਦੀ ਰੱਖਿਆ ਸੁਰੱਖਿਆ ਦਾ ਜਿਹੜਾ ਜ਼ਿੰਮਾ, ਉਹ ਸਭ ਤੋਂ ਪਹਿਲਾਂ ਮਾਂ-ਬਾਪ ਦਾ ਹੈ, ਭੈਣ ਭਰਾਵਾਂ ਦਾ ਹੈ, ਪਰਿਵਾਰਕ ਮੈਂਬਰਾਂ ਦਾ ਹੈ। ਅਸੀਂ ਆਪਣੇ ਬੱਚਿਆਂ ਨੂੰ ਆਪਣੀ ਨਿਗਾਹ ਤੋਂ ਓਹਲੇ ਨਹੀਂ ਕਰ ਸਕਦੇ, ਕਿਉਂਕਿ ਬਚਪਨ ਬੱਚਾ ਅਜੇ ਇੰਨੀ ਸਮਝ ਨਹੀਂ ਰੱਖਦਾ, ਅਚੇਤ ਹੈ, ਸੁਚੇਤ ਨਹੀਂ ਹੈ। ਸਮਝ ਲਓ, ਜਿਸ ਵੇਲੇ ਕੋਈ ਵੀ ਬੱਚਾ ਥੋੜ੍ਹਾ ਵੱਡਾ ਹੋ ਕੇ ਆਪਣੇ ਆਪ ਨੂੰ ਸਮਝਣ ਲੱਗ ਪਿਆ, ਸੁਚੇਤ ਹੋਣ ਲੱਗ ਪਿਆ, ਸਮਝ ਲਓ ਬਚਪਨ ਤੋਂ ਉੱਪਰ ਨਿਕਲ ਗਿਆ। ਤੋ ਸਾਨੂੰ ਬੱਚਿਆਂ ਨੂੰ ਸਭ ਤੋਂ ਪਹਿਲਾਂ ਉਹਨਾਂ ਦੀ ਦੇਖ ਰੇਖ ਮਾਂ-ਬਾਪ ਦੀ ਨਿਗਰਾਨੀ 'ਚ ਰਹਿਣੀ ਚਾਹੀਦੀ ਹੈ। ਬੱਚਾ ਸਕੂਲੇ ਜਾਣ ਤੋਂ ਪਹਿਲਾਂ, ਜੋ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ, 3, 3.5 ਸਾਲ ਦਾ ਬੱਚਾ ਸਕੂਲੇ ਪਾ ਦਿੱਤਾ ਜਾਂਦਾ। 3.5 ਸਾਲ ਲਾ ਲਓ, 3 ਸਾਲ ਲਾ ਲਓ, ਬੱਚਾ ਮਾਪਿਆਂ ਦੀ ਜੋ ਹਰਕਤ ਆ, ਜੋ ਐਕਟੀਵਿਟੀ 'ਤੇ ਨਿਗਾਹ ਰੱਖਦਾ, ਔਰ ਸਿਰਫ ਨਿਗਾਹ ਹੀ ਨਹੀਂ ਰੱਖਦਾ, ਉਸ ਨੂੰ ਆਪਣੇ ਮਨ 'ਚ ਵੀ ਵਸਾ ਦਿੰਦਾ। ਬਚਪਨ ਵਿੱਚ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਦੇ ਸਾਹਮਣੇ ਲੜਾਈ ਝਗੜਾ ਕਰਦੇ ਨੇ, ਇੱਕ ਦੂਜੇ ਨਾਲ ਬਹੁਤ ਮਾੜਾ ਵਿਵਹਾਰ ਕਰਦੇ ਨੇ ਜਾਂ ਇੱਕ ਦੂਜੇ ਦੀ ਇੱਜ਼ਤ ਨਹੀਂ ਕਰਦੇ, ਤਾਂ ਇਸ ਦਾ ਬੱਚਿਆਂ ਦੇ ਉੱਤੇ ਬਹੁਤ ਪ੍ਰਭਾਵ ਪੈਂਦਾ ਹੈ। ਉਸ ਤੋਂ ਬਾਅਦ ਤੇ ਬੱਚਾ ਜਦੋਂ ਸਕੂਲੇ ਚਲਿਆ ਜਾਂਦਾ ਹੈ, ਸਕੂਲੇ ਜਾਣ ਨਾਲ ਬੱਚੇ ਦੀ ਥੋੜ੍ਹੀ ਲਾਈਫ ਦੇ ਵਿੱਚ ਨਵੀਂ ਬਦਲਾਵ ਆਉਂਦਾ ਹੈ। ਉਹ ਟੀਚਰ ਦੇ ਅੰਡਰ ਚਲ ਜਾਂਦਾ ਹੈ, ਆਪਣੇ ਕਲਾਸਮੇਟਾਂ ਦੇ ਨਾਲ ਬੈਠਣ ਲੱਗ ਪੈਂਦਾ ਹੈ। ਤਾਂ ਉਸ ਦੀ ਜ਼ਿੰਦਗੀ ਦੇ ਵਿੱਚ, ਉਸ ਦੀ ਜ਼ਿੰਦਗੀ ਜਿਹੜੀ ਆ ਵੰਡੀ ਜਾਣੀ ਸ਼ੁਰੂ ਹੋ ਜਾਂਦੀ ਹੈ। ਤੋ ਮੇਰੀ ਅੱਜ ਦੀ ਜਿਹੜੀ ਵੀਡੀਓ ਹੈ, ਇਹ ਸਿਰਫ ਉਹ 3, 3.5 ਸਾਲ ਦਾ ਜਿਹੜਾ ਬੱਚਾ ਜਦੋਂ ਸਾਡੇ ਘਰ ਵਿੱਚ ਰਹਿੰਦਾ, ਉਸ 'ਤੇ ਨਿਰਭਰ ਹੈ।
ਤੋ ਇਹ ਜਿਹੜਾ 3, 3.5 ਸਾਲ ਸਾਡੇ ਕੋਲ ਬੱਚੇ ਨੇ ਰਹਿਣਾ, ਸਭ ਤੋਂ ਪਹਿਲਾਂ ਉਸ ਦੀ ਕਿਸ ਚੀਜ਼ ਦਾ ਖਿਆਲ ਰੱਖਿਆ ਜਾਵੇ? ਉਸ ਦੀ ਖੁਰਾਕ ਦਾ ਖਿਆਲ ਰੱਖਿਆ ਜਾਵੇ। ਉਸ ਨੂੰ ਅਸੀਂ ਖੁਰਾਕ ਬੜੀ ਚੰਗੀ ਦੇਣੀ ਹੈ। ਨੰਬਰ 2, ਉਸ ਦੇ ਮਨ ਦੇ ਅੰਦਰ ਚੰਗੀ ਵਿਚਾਰਧਾਰਾ ਭਰਨੀ ਹੈ। ਉਸ ਨੂੰ ਇਹ ਮਹਿਸੂਸ ਨਾ ਹੋਵੇ ਕਿ ਜੋ ਮੇਰੇ ਮਾਂ-ਬਾਪ ਕਰ ਰਹੇ ਨੇ, ਉਹ ਉਹੀ ਖਰੇ ਮੇਰੀ ਜ਼ਿੰਦਗੀ ਹੈ। ਤੋ ਮੈਂ ਦਾਅਵਾ ਤਾਂ ਨਹੀਂ ਕਰਦਾ, ਫਿਰ ਵੀ ਮੈਂ ਇਹ ਕਹਿ ਸਕਦਾ ਕਿ ਬਹੁਤ ਜ਼ਿਆਦਾ ਅਸਰ ਛੋਟੇ ਹੁੰਦਿਆਂ ਹੀ ਬੱਚੇ ਨੂੰ ਆਪਣੇ ਮਾਂ-ਬਾਪ ਦੀ ਤਰਜ਼ੇ ਜ਼ਿੰਦਗੀ ਦੇ ਆਧਾਰ 'ਤੇ ਮਿਲਦਾ ਹੈ। ਤੋ 3.5 ਸਾਲ ਤੱਕ, 3 ਸਾਲ ਤੱਕ ਬੱਚਾ ਪੜ੍ਹਾਈ ਤੋਂ ਪਹਿਲਾਂ ਪਹਿਲਾਂ ਜਦੋਂ ਘਰ ਵਿੱਚ ਰਹਿੰਦਾ ਹੈ, ਸਾਨੂੰ ਬੜਾ ਵਧੀਆ ਔਰ ਸੁਚੱਜਾ ਮਾਹੌਲ ਬਣਾਉਣ ਦੀ ਲੋੜ ਹੈ ਤਾਂ ਕਿ ਬੱਚੇ ਦੀ ਜਿਹੜੀ ਜ਼ਿੰਦਗੀ ਹੈ, ਉਹਦੀ ਜ਼ਿੰਦਗੀ ਜਿਹੜੀ ਹੈ ਇੱਕ ਵਾਰੀ ਪੁੰਗਰ ਰਹੀ ਹੈ, ਅੰਕੁਰਿਤ ਹੋ ਰਹੀ ਹੈ ਔਰ ਉਹਨੇ ਕਿਸੇ ਸਮੇਂ ਇੱਕ ਬਹੁਤ ਵੱਡਾ ਬ੍ਰਿਕਸ਼ ਬਣਨਾ ਉਸ ਦੀ ਜ਼ਿੰਦਗੀ ਨੇ। ਪਰ ਜੇ ਉਸਨੇ ਦੇਖ ਲਿਆ ਕਿ ਮੇਰੇ ਮਾਂ-ਬਾਪ ਜਿਸ ਤਰ੍ਹਾਂ ਇੱਕ ਦੂਜੇ ਪ੍ਰਤੀ ਮਾੜਾ ਵਿਵਹਾਰ ਕਰ ਰਹੇ ਨੇ, ਜਾਂ ਘਰ ਦੇ ਵਿੱਚ ਇੱਕ ਲੇਡੀਜ਼ ਦੂਜੇ ਲੇਡੀਜ਼ ਨੂੰ ਮਾੜਾ ਬੋਲ ਰਹੀ ਹੈ, ਜਾਂ ਘਰ ਦੇ ਵਿੱਚ ਇੱਕ ਲੇਡੀਜ਼ ਦੂਜੇ ਲੇਡੀਜ਼ ਦੀ ਗੈਰ ਹਾਜ਼ਰੀ 'ਚ ਉਸ ਨੂੰ ਮਾੜਾ ਚੰਗਾ ਬੋਲ ਰਹੀ ਹੈ, ਤੋ ਇਹ ਬੱਚੇ ਦੀ ਜਿਹੜੀ ਜ਼ਿੰਦਗੀ ਆ, ਉਹਦੇ ਵਿੱਚ ਬਹੁਤ ਵੱਡਾ ਅਸਰ ਕਰੇਗੀ ਇਸ ਤਰ੍ਹਾਂ ਦੀ ਸੋਚ। ਤੋ ਫਿਰ ਮੈਂ ਬਾਰ-ਬਾਰ ਇਹ ਕਹਿ ਰਿਹਾ ਕਿ ਉਹ ਪਹਿਲੇ 3, 3.5 ਸਾਲ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਜਦੋਂ ਸਾਨੂੰ ਸਕੂਲੇ ਪੜ੍ਹਨੇ ਪਾਇਆ ਸੀ, ਅਸੀਂ ਕਰੀਬ 6 ਸਾਲ ਦੇ ਪੜ੍ਹਨੇ ਪਏ ਸਾਂ। ਤੋ ਅੱਜ ਦੇ ਸਮੇਂ ਦੇ ਵਿੱਚ ਘੱਟੋ ਘੱਟ 3 ਸਾਲ, 2.5 ਸਾਲ ਪਹਿਲਾਂ ਹੀ ਬੱਚੇ ਨੂੰ ਸਕੂਲ ਵਿੱਚ ਭੇਜਿਆ ਜਾਂਦਾ ਹੈ। ਬੱਚੇ ਦੀ ਅਗਲੀ ਸਕੂਲਿੰਗ ਜਿਹੜੀ ਜ਼ਿੰਦਗੀ ਆ, ਉਹ ਮਾਪਿਆਂ ਦੀ ਕਿਹੜੀ ਜ਼ਿੰਮੇਵਾਰੀ ਆ, ਉਹ ਵੀ ਆਪਾਂ ਬਾਰ-ਬਾਰ ਦੂਸਰੀ ਔਨਲਾਈਨ ਹੋ ਕੇ ਜ਼ਰੂਰ ਆਪ ਨਾਲ ਲਾਈਵ ਹੋ ਕੇ ਸ਼ੇਅਰ ਕਰਾਂਗੇ। ਅੱਜ ਦੀ ਜੋ ਇਹ ਲਾਈਵ ਵੀਡੀਓ, ਇਸ ਵਿੱਚ ਬਸ ਇੰਨਾ ਸੋਚ ਲਓ ਕਿ ਬੱਚੇ ਨੂੰ ਚੰਗਾ ਖਾਣ, ਪਹਿਰਾਨ ਔਰ ਚੰਗੀ ਨੀਂਦ ਲੈਣ, ਬੱਚੇ ਨੂੰ ਸਮੇਂ ਸਿਰ ਉਠਾਉਣ, ਬੱਚੇ ਨੂੰ ਉਹ ਹਰਕਤਾਂ ਦੱਸੋ ਜੋ ਸਿਆਣੇ ਕਰਦੇ ਨੇ। ਬੱਚੇ ਨੂੰ ਇਹ ਮਹਿਸੂਸ ਹੋਵੇ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੋਂ ਆਪਣੇ ਮਾਂ-ਬਾਪ ਵਰਗਾ ਬਣਨਾ। ਨਹੀਂ ਤੇ ਮਾਂ-ਬਾਪ ਦਾ ਮਾੜਾ ਵਿਵਹਾਰ, ਮਾਂ-ਬਾਪ ਦੀ ਜੋ ਬੱਚਿਆਂ ਪ੍ਰਤੀ ਜੋ ਜ਼ਿੰਮੇਵਾਰੀ ਲਾਪਰਵਾਹੀ ਵਾਲੀ ਵੇਖ ਕੇ, ਜਾਂ ਮਾਂ-ਬਾਪ ਨੂੰ ਉਹ ਕਿਸੇ ਐਸੀ ਗਹਿਰੀ ਚਿੰਤਾ 'ਚ ਦੇਖਦਾ, ਦੁੱਖ 'ਚ ਦੇਖਦਾ, ਕਲੇਸ਼ 'ਚ ਦੇਖਦਾ, ਉਸ ਦਾ ਬੱਚੇ ਦੀ ਜ਼ਿੰਦਗੀ ਤੇ ਬਹੁਤ ਗਹਿਰਾ ਪ੍ਰਭਾਵ ਪੈਂਦਾ ਜੇ ਭਾਈ ਸਿੰਘੋ। ਸਾਰੇ ਮੇਰੇ ਭੈਣ ਭਰਾ ਵੀਰ ਜਿਹੜੇ ਮੇਰੇ ਵੀਡੀਓ ਨੂੰ ਦੇਖਣ, ਉਹ ਇਹ ਚੀਜ਼ ਜ਼ਰੂਰ ਆਪਣੇ ਧਿਆਨ 'ਚ ਲਿਆਉਣ ਕਿ ਇਹ ਤੇ ਬੱਚਾ ਵਾ, ਇਹਨੂੰ ਕੀ ਪਤਾ, ਇਹ ਤੇ ਬੱਚਾ, ਇਸ ਨੂੰ ਇਹ ਮਹਿਸੂਸ ਨਹੀਂ ਹੁੰਦਾ। ਪਰ ਇਹੀ ਬੱਚਾ ਤੁਹਾਨੂੰ ਔਰ ਆਪਣੀ ਜ਼ਿੰਦਗੀ ਦੇ ਵਿੱਚ ਸਾਰੀ ਉਮਰ ਇਹ ਦੱਸੇਗਾ ਕਿ ਜਦੋਂ ਮੈਂ ਛੋਟੇ ਹੁੰਦਿਆਂ ਸੀ, ਸਾਡੇ ਘਰ ਦੇ ਵਿੱਚ ਆਹ ਚੱਲਦਾ ਸੀ। ਜੇ ਆਪਣੇ ਬੱਚੇ ਦੇ ਸਾਹਮਣੇ ਤੁਸੀਂ ਗੁਰੂ ਮਹਾਰਾਜ ਦਾ ਨਾਂ ਲਓਗੇ, ਬੱਚਾ ਮਾਂ ਨਾਮ ਜ਼ਰੂਰ ਲਵੇਗਾ। ਜੇ ਉਹਦੇ ਸਾਹਮਣੇ ਪਰਮਾਤਮਾ ਨੂੰ ਯਾਦ ਕਰੋਗੇ, ਪਰਮਾਤਮਾ ਪ੍ਰਤੀ ਸਿਰ ਝੁਕਾਓਗੇ, ਤੇ ਬੱਚੇ ਅੰਦਰ ਇਹ ਖੁਸ਼ੀ ਵੀ ਆਊਗੀ। ਬੱਚੇ ਨੂੰ ਨਾਲ ਲੈ ਕੇ ਗੁਰੂ ਘਰ ਜਾਓਗੇ, ਮੰਦਰ, ਮਸਜਿਦ, ਗੁਰਦੁਆਰੇ 'ਚ ਲੈ ਕੇ ਜਾਓਗੇ, ਕਿਤੇ ਵੀ ਧਾਰਮਿਕ ਸਥਲ ਤੇ ਲੈ ਕੇ ਜਾਓਗੇ, ਬੱਚੇ ਦੇ ਮਨ ਤੇ ਪ੍ਰਭਾਵ ਪਵੇਗਾ। ਵੀਰੋ, ਅੱਜ ਹੀ ਆਪਣੀ ਔਲਾਦ ਨੂੰ ਸਾਂਭ ਲਓ। ਜਿਸ ਨੇ ਆਪਣੀ ਔਲਾਦ ਨੂੰ, ਆਪਣੇ ਬੱਚੇ ਨੂੰ ਸਾਂਭ ਲਿਆ, ਉਸ ਅੰਦਰ ਚੰਗੀ ਸਿੱਖਿਆ ਦੀਕਸ਼ਾ ਭਰ ਦਿੱਤੀ, ਸਾਰੀ ਉਮਰ ਬੱਚਾ ਗੁਣ ਗਾਵੇਗਾ ਆਪਣੇ ਮਾਂ-ਬਾਪ ਦਾ। ਪਰ ਜੇ ਅਸੀਂ ਬੱਚੇ ਦੇ ਮਨ ਤੇ ਕੋਈ ਬੁਰੇ ਪ੍ਰਭਾਵ ਪਾਤੇ, ਬੁਰੀਆਂ ਆਦਤਾਂ ਵਿੱਚ ਉਹਨੂੰ ਜੋੜ ਦਿੱਤਾ, ਉਸ ਦੀ ਸੋਚ ਬੁਰੇ ਵਾਲੇ ਪਾਸੇ ਲਾ ਦਿੱਤੀ, ਕਿਉਂਕਿ ਕਈ ਘਰਾਂ ਦੇ ਵਿੱਚ ਮੈਂ ਦੇਖਿਆ ਬੱਚਿਆਂ ਸਾਹਮਣੇ ਸ਼ਰਾਬ ਦੀਆਂ ਬੋਤਲਾਂ ਕੱਢ ਕੇ ਬਹਿ ਜਾਂਦੇ, ਬੱਚਿਆਂ ਸਾਹਮਣੇ ਨਸ਼ੇ ਕਰਨ ਲੱਗ ਪੈਂਦੇ, ਬੱਚਿਆਂ ਸਾਹਮਣੇ ਕਈ ਇਹੋ ਜਿਹੇ ਕੁਕਰਮ ਕਰਨ ਲੱਗ ਪੈਂਦੇ ਨੇ ਜਿਸ ਚੀਜ਼ ਦਾ ਬੱਚਿਆਂ ਦੀ ਜ਼ਿੰਦਗੀ ਦੇ ਉੱਤੇ ਗਹਿਰਾ ਅਸਰ ਹੁੰਦਾ। ਜੇ ਤੁਸੀਂ ਆਪਣਾ ਇੱਕ ਇੱਕ ਦੋ ਦੋ ਬੱਚਾ ਨਾ ਬਚਾ ਸਕੇ, ਉਸ ਬੱਚੇ ਨੇ ਘੱਟੋ ਘੱਟ ਜਿੰਨੀ ਵੀ ਉਮਰ ਰੱਬ ਵੱਲੋਂ ਮਿਲੀ ਆ, 50, 60, 70 ਸਾਲ ਉਹਨੇ ਸਮਾਜਿਕ ਤੌਰ ਤੇ ਜੀਣਾ। ਲੇਕਿਨ ਜੇ ਤੁਸੀਂ ਉਹਨੂੰ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਵਿਚਾਰਕ ਤੌਰ ਦੇ ਉੱਤੇ, ਜੇਕਰ ਉਹਦੀ ਚਿੰਤਨ ਤੌਰ ਦੇ ਉੱਤੇ ਉਹਨੂੰ ਗਲਤ ਗਾਈਡ ਕਰ ਦਿੱਤਾ, ਗਲਤ ਸੋਚ ਬਣਾ ਕੇ ਉਹਦੇ ਅੱਗੇ ਰੱਖ ਦਿੱਤੀ, ਤਾਂ ਉਹ ਬੱਚਾ ਸਾਰੀ ਉਮਰ ਉਹੀ ਸੋਚ ਨਾਲ ਸਮਾਜ 'ਚ ਵਿਚਰੇਗਾ। ਉਹ ਸਾਰੀ ਉਹੀ ਸੋਚ ਨਾਲ ਉਹ ਸਮਾਜ ਨੂੰ ਉਸ ਘਿਰਣਾ ਵਿੱਚ ਦੇਖੇਗਾ ਜਿਸ ਘਿਰਣਾ ਵਿੱਚ ਤੁਸੀਂ ਸਮਾਜ ਨੂੰ ਦੇਖਦੇ ਬੱਚੇ ਸਾਹਮਣੇ। ਤੋ ਸਾਨੂੰ ਇਹ ਚੀਜ਼ਾਂ ਨੂੰ ਅਵਾਇਡ ਕਰਨ ਦੀ ਲੋੜ ਹੈ, ਸਾਨੂੰ ਇਹਨਾਂ ਚੀਜ਼ਾਂ ਨੂੰ ਬਿਲਕੁਲ ਆਪਣੀ ਜ਼ਿੰਦਗੀ ਤੋਂ ਪਰੇ ਕਰਨ ਦੀ ਲੋੜ ਹੈ। ਅਗਰ ਤੁਹਾਡੇ ਘਰ ਦੇ ਵਿੱਚ ਬਾਲ ਬੱਚੇ ਨੇ ਤੇ ਤੁਸੀਂ ਘਰ ਤੋਂ ਬਾਹਰ ਹੀ, ਜੇ ਕਿਤੇ ਨੌਕਰੀ ਤੋਂ ਆਉਂਦੇ ਆ, ਕਿਸੇ ਹੋਰ ਬਿਜ਼ਨਸ ਤੋਂ ਆਉਂਦੇ ਆ, ਤੇ ਬਾਹਰ ਹੀ ਸਾਰੀਆਂ ਚੀਜ਼ਾਂ ਛੱਡ ਕੇ ਆਓ। ਘਰ ਦੇ ਵਿੱਚ ਪਰਿਵਾਰਕ ਮਾਹੌਲ ਬਣਾਓ, ਘਰ ਦੇ ਵਿੱਚ ਚੰਗੀ ਸੋਚ ਅਪਣਾਓ, ਘਰ ਦੇ ਵਿੱਚ ਕੋਈ ਐਸਾ ਸਕਾਰਾਤਮਕ ਰਵੱਈਆ ਅਪਣਾਓ ਤਾਂ ਜੋ ਬੱਚੇ ਦੀ ਜ਼ਿੰਦਗੀ ਦੇ ਉੱਤੇ ਇਸ ਚੀਜ਼ ਦਾ ਅਸਰ ਹੋਵੇ। ਨਹੀਂ ਤਾਂ ਤੁਸੀਂ ਦੇਖ ਰਹੇ ਹੋ, ਸਾਰੀ ਸਾਰੀ ਉਮਰ ਰਾਤ ਦਿਨ ਕਮਾਈ ਕਰਨ ਵਾਲੇ ਤੇ ਫਿਰ ਉਜਾੜਾ ਪਾਉਣਾ ਔਲਾਦ ਦੇ ਲਈ ਕੋਈ ਇੰਨਾ ਔਖਾ ਕੰਮ ਨਹੀਂ ਹੈ। ਜਿਸ ਔਲਾਦ ਨੂੰ ਬੈਠੇ ਬਿਠਾਈ ਨੂੰ ਸਾਰਾ ਕੁਝ ਮਿਲ ਜਾਵੇਗਾ, ਬਿਨਾਂ ਮਿਹਨਤ ਤੋਂ ਸਭ ਕੁਝ ਮਿਲ ਜਾਵੇਗਾ, ਜਿਸ ਨੂੰ ਇਹ ਮਹਿਸੂਸ ਹੀ ਨਹੀਂ ਹੋਵੇਗਾ ਕਿ ਦੁਨੀਆਦਾਰੀ ਦੇ ਵਿੱਚ ਵਿਚਰਨਾ ਵੀ ਆ, ਮਿਹਨਤ ਵੀ ਕਰਨੀ ਆ, ਬਣੀ ਬਣਾਈ ਚੀਜ਼, ਕੀਤੀ ਹੋਈ ਕਮਾਈ ਨੂੰ ਉਹ ਫਿਰ ਉਜਾੜੇਗਾ, ਕਿਉਂਕਿ ਉਸ ਨੂੰ ਉਸ ਦਾ ਕੋਈ ਵੀ ਉਹਦੇ ਅੰਦਰ ਉਸ ਪ੍ਰਤੀ ਇੱਜ਼ਤ ਨਹੀਂ ਰਹੇਗੀ। ਉਹਨੂੰ ਇਹ ਮਹਿਸੂਸ ਰਹੇਗਾ ਕਿ ਮੈਨੂੰ ਬਣੀ ਬਣਾਈ ਚੀਜ਼ ਮਿਲ ਗਈ, ਮੈਨੂੰ ਕੀ ਲੋੜ ਆ। ਕਈ ਮੈਂ ਦੇਖਿਆ ਬੱਚੇ, ਮਾਂ ਬਾਪ ਕਹਿਣਗੇ, ਜੋ ਅਸੀਂ ਗਰੀਬੀ ਦੇਖੀ, ਅਸੀਂ ਬੱਚਿਆਂ ਨੂੰ ਨਹੀਂ ਦਿਖਾਉਣੀ। ਇਹ ਬਿਲਕੁਲ ਸਹੀ ਗੱਲ ਨਹੀਂ ਹੈਗੀ। ਅਸੀਂ ਬੱਚਿਆਂ ਨੂੰ ਗਰੀਬੀ ਨਹੀਂ ਦਿਖਾਉਣੀ, ਕਿਉਂਕਿ ਅਸੀਂ ਗਰੀਬੀ 'ਚ ਲੰਘੇ ਹਾਂ, ਲੇਕਿਨ ਬੱਚਿਆਂ ਨੂੰ ਮਿਹਨਤ ਕਰਨ ਦਾ ਹੁਨਰ ਤੇ ਸਿਖਾਉਣਾ ਨਾ। ਉਸ ਦੇ ਲਈ ਉਸ ਨੂੰ ਉਠਾਉਣਾ ਹੈ, ਉਸ ਨੂੰ ਗਿਆਨ ਦੇਣਾ ਹੈ ਕਿ ਭਾਈ, ਜੇ ਤੂੰ ਉੱਠ ਕੇ ਸਮੇਂ ਸਿਰ ਆਪਣੇ ਕੰਮ 'ਤੇ ਜਾਏਂਗਾ, ਕਾਰ 'ਤੇ ਜਾਏਂਗਾ, ਸਮੇਂ ਸਿਰ ਪੜ੍ਹਾਈ ਕਰੇਂਗਾ। ਪੜ੍ਹਾਈ ਦੇ ਵਿੱਚ ਵੀ ਕਈ ਆਪਾਂ ਦੇਖਿਆ, ਕਈ ਸਮਝਾਉਂਦੇ ਨੇ, ਦੱਸੋ ਉਹਨਾਂ ਨੂੰ ਕਿ ਆਪਣੇ ਟੀਚਰ ਦੀ, ਗੁਰੂ ਦੀ ਇੱਜ਼ਤ ਕਰਨੀ ਹੈ, ਆਪਣੇ ਵੱਡਿਆਂ ਦੀ ਸਤਿਕਾਰ ਕਰਨਾ ਹੈ, ਵੱਡਿਆਂ ਕੋਲੋਂ ਪਿਆਰ ਲੈਣਾ। ਅੱਜ ਦੇ ਡੇਟ 'ਚ ਬੱਚੇ, ਅੱਜ ਦੀ ਤਰੀਕ 'ਚ ਬੱਚੇ, ਕੋਈ ਰਿਸ਼ਤੇਦਾਰ ਆ ਜਾਵੇ, ਕੋਈ ਵੱਡਾ ਆ ਜਾਵੇ, ਕੋਈ ਛੋਟਾ ਆ ਜਾਵੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਪਣੇ ਬੱਚਿਆਂ ਨੂੰ ਇਹ ਵੀ ਸੰਸਕਾਰ ਸਿਖਾਓ। ਅਸੀਂ ਜਿਸ ਦੇਸ਼ 'ਚ ਰਹਿ ਰਹੇ ਹਾਂ, ਜਿਸ ਸਟੇਟ 'ਚ, ਪੰਜਾਬ 'ਚ ਰਹਿ ਰਹੇ ਹਾਂ, ਉੱਥੇ ਧਾਰਮਿਕਤਾ ਦੀ ਸਿਖਰ ਹੈ। ਔਰ ਧਾਰਮਿਕਤਾ ਦਾ ਭਾਵ ਇਹ ਹੀ ਆ, ਬੱਚੇ ਨੂੰ ਚੰਗੇ ਗਿਆਨ, ਚੰਗੇ ਗੁਣ ਪ੍ਰਦਾਨ ਹੋਣ, ਤਾਂ ਜੇ ਉਹਦੇ ਅੰਦਰ ਵੱਡਿਆਂ ਲਈ ਸਤਿਕਾਰ ਬਣੇ, ਛੋਟਿਆਂ ਲਈ ਪਿਆਰ ਬਣੇ। ਅੱਜ ਦੀ ਇਹ ਸਾਡੀ ਜਿਹੜੀ ਵੀਡੀਓ ਹੈ, ਇਹ ਬੱਚਿਆਂ ਪ੍ਰਤੀ ਔਰ ਮਾਂ-ਬਾਪ ਪ੍ਰਤੀ ਬੱਚਿਆਂ ਦਾ ਜੋ ਫਰਜ਼ ਹੈ, ਚਾਹੇ ਬੱਚਿਆਂ ਪ੍ਰਤੀ ਮਾਂ-ਬਾਪ ਦਾ ਜੋ ਫਰਜ਼ ਹੈ, ਉਸ ਦੇ ਆਧਾਰਿਤ ਹੈ। ਤੋ ਮੈਂ ਇਹੀ ਬਾਰ-ਬਾਰ ਕਹਾਂਗਾ ਕਿ ਕਿਸੇ ਕੋਲ ਕਰੋੜਾਂ ਰੁਪਏ ਹੋ ਸਕਦੇ, ਕਿਸੇ ਕੋਲ ਅਰਬਾਂ ਰੁਪਏ ਹੋ ਸਕਦੇ, ਕਿਸੇ ਨੂੰ ਪਤਾ ਵੀ ਨਹੀਂ ਉਸ ਕੋਲ ਕਿੰਨੇ ਹੋ ਸਕਦੇ, ਪਰ ਉਹ ਕਰੋੜਾਂ ਅਰਬਾਂ ਰੁਪਏ ਕਿਸੇ ਕੰਮ ਨਹੀਂ ਆਉਣੇ ਜੇ ਤੁਹਾਡਾ ਬੱਚਾ ਚੰਗੇ ਸੰਸਕਾਰਾਂ ਵਾਲਾ ਨਹੀਂ, ਜੇ ਤੁਹਾਡਾ ਬੱਚਾ ਮਿਹਨਤੀ ਨਹੀਂ, ਜੇ ਤੁਹਾਡਾ ਬੱਚਾ ਨੇਕ ਦਿਲੀ ਨਹੀਂ, ਜੇ ਤੁਹਾਡੇ ਬੱਚੇ ਦੇ ਮਨ 'ਤੇ ਮਾੜੇ ਅਸਰ ਨੇ, ਉਹ ਤੁਹਾਡੀ ਕਮਾਈ ਨੂੰ ਸਾਰੀ ਨੂੰ ਉਜਾੜ ਦੇਗਾ ਜਾਂ ਨਕਾਰ ਦੇਗਾ, ਚਾਹੇ ਇਸ ਤਰ੍ਹਾਂ ਅਜਾਈਂ ਗਵਾ ਦੇਗਾ। ਫਿਰ ਸਾਰੀ ਉਮਰ ਦੀ ਕੀਤੀ ਹੋਈ ਕਮਾਈ, ਸਾਰੀ ਉਮਰ ਗਵਾਈ, ਉਹ ਤੁਹਾਡੀ ਕਿਸੇ ਨਹੀਂ ਕੰਮ ਆਉਣੀ। ਮੈਂ ਵੀਰਾਂ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਣੇ ਬੱਚੇ ਨੂੰ ਹੀ, ਚਾਹੇ ਉਹ ਸਾਲ ਦਾ, ਚਾਹੇ 2 ਸਾਲ ਦਾ, 3 ਸਾਲ ਦਾ, ਹੁਣ ਤੋਂ ਹੀ ਉਸ ਨੂੰ ਚੰਗੀ ਵਿਚਾਰਾਂ ਨਾਲ, ਚੰਗੇ ਵਿਰਸੇ ਨਾਲ, ਖੇਡਾਂ ਨਾਲ, ਚੰਗੀ ਸੋਚ ਨਾਲ ਜੋੜ ਦਿਓ, ਤਾਂ ਕਿ ਤੁਹਾਡੇ ਆਉਣ ਵਾਲਾ ਸਮਾਂ ਤੁਹਾਡਾ ਵੀ, ਪਰਿਵਾਰਕ ਵੀ, ਸਮਾਜਿਕ ਵੀ, ਰਾਜਨੀਤਿਕ ਵੀ, ਧਾਰਮਿਕ ਵੀ, ਸਾਰੇ ਕਰਮ ਤਾਂ ਹੀ ਸਫਲ ਹੋਣਗੇ ਜੇ ਬੱਚਾ ਨੇਕ ਹੋਵੇਗਾ। ਚਾਹੇ ਬੱਚਾ ਏਕ ਹੋਵੇ, ਪਰ ਹੋਵੇ ਨੇਕ। ਧੰਨਵਾਦ ਸਾਰਿਆਂ ਦਾ, ਬਾਰ ਬਾਰ ਧੰਨਵਾਦ, ਬਾਰ ਬਾਰ ਧੰਨਵਾਦ।